ਜੇ ਗੱਲ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਯਾਰ ਵੀਰੇ, ਮੈਂ ਆਉਂਦੀ ਨਹੀਂ ਜੇ ਗੱਲ ਹੋਈ ਹੁੰਦੀ।
ਉਹ ਤਾਂ ਮੈਂ ਦੱਸਦਾ ਮੈਂ ਦੱਸਦਾ ਬਾਬਾ, ਇਹਨਾਂ ਨੇ ਕੀ ਕਰਨਾ, ਪਾਉਂਦੇ ਨੇ ਗੋਲ ਖਜੇ ਪਾਉਂਦੇ ਨੇ।
ਉਹ ਤਾਂ ਫੌਜੀ ਜਿਹੜੇ ਬੰਦੇ ਗਏ ਨੇ ਅਸੀਂ ਕਿਹੜਾ ਆਪ ਲੈਂਦੇ ਆ?
ਜੇ ਤਾਂ ਘਰੇ ਨੀ ਜਾਂਦਾ ਕੋਈ ਤਾਂ ਦੱਸੋ ਵੀ ਘਰੇ ਨੀ ਜਾਂਦਾ ਫਲਾਣਾ।
ਇਹ ਗੱਲ ਕਰਦੇ ਦੇਖ ਗੱਲ ਮੈਨੂੰ
ਮੈਂ ਦੱਸਦਾ ਤੁਹਾਨੂੰ ਗੱਲ ਬਾਹਲੀ ਗੱਲ ਸ਼ਾਂਤੀ ਨਾਲ
ਸਾਡਾ ਭਾਈ ਇੱਕੀ ਸੌ ਦੇਖੋ ਸਾਡੇ ਨਾਲ
ਇਹਦਾ ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੋ ਜੂ। ਜਦੋਂ ਰੁਪਈਏ ਦੇ ਦੋਗੇ, ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੈ, ਵੀਡੀਓ ਐਂ ਚੱਲੂ। ਰੁਪਈਏ ਦੇ ਦੇ ਰੁਪਈਏ, ਵੀਡੀਓ ਤਾਂ ਐਂ ਬਣੂਗੀ, ਵੀਡੀਓ ਐਂ ਬਣੂ ਬਾਈ। ਮੇਰੀ ਗੱਲ ਸੁਣ, ਜਦੋਂ ਰੁਪਈਏ ਧਰ ਦੇਂਗਾ ਹੱਥ ਤੇ ਵੀਡੀਓ ਦੀ ਬੰਦ ਹੋ ਜੂਗੀ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ, ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ।
ਜਿਹੜੀ ਗੱਲ ਕਰੀਏ ਤੇ ਗੱਲ ਸੁਣੋ, ਆਪਾਂ ਗੁਰੂ ਘਰ ਬੈਠੇ ਆ, ਸਾਡੇ ਨਾਲ ਗੱਲ ਹੋਈ ਆ ਫੌਜੀ ਹੋਰਾਂ ਦੀ ਜਿਹੜੀ ਕਮੇਟੀ ਨਾਲ ਆ।
ਸਿਆਣੀ ਗੱਲ
ਆਪਾਂ ਇਹ ਕਹੇ ਅਸੀਂ
ਗੱਲ ਕਰੋ ਵੀ ਗੋਲ ਅਸੀਂ ਉਹ ਪਾਈ ਗੋਲ ਇੱਕੀ ਸੌ ਤੁਹਾਨੂੰ ਮਿਲੂਗਾ।
ਵਾਹ ਫੌਜੀ ਆ ਗਿਆ।
ਇੱਕੀ ਸੌ ਫੜੋ, ਪਾਓ ਗੋਲ ਵਿੱਚ, ਸਿੱਧੀ ਗੱਲ। ਤੁਸੀਂ ਗੱਲ ਸੁਣੋ ਪਹਿਲਾਂ, ਗੱਲ ਸੁਣੋ, ਵੀਡੀਓ ਬੂੜਾਂ 'ਚ ਕੋਈ ਕਿੰਨੀ ਪਾਈ ਜਾਓ ਗਲਤ ਪਾਓ ਗੱਲ ਹੋਏ ਇਨਸਾਫ ਤਾਂ ਇਨਸਾਫ ਰਹਿਣਾ।
ਬਾਬਾ ਜੀ, ਗੱਲ ਤਾਂ ਇਹੀ ਆਪਣੀ ਕਲੀਅਰ ਕੱਟ ਗੱਲ ਹੋਈ ਸੀ।
ਫੌਜੀ ਸਾਹਿਬ ਦੇਖੋ,
ਹਾਂ ਹਾਂ ਬਿਲਕੁਲ, ਤੁਸੀਂ ਉਹ ਗੱਲ ਨੂੰ ਪਤਾ ਕੀ ਆ, ਬਦਲੀ ਨਾ ਕਰੋ। ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਗੱਲ ਬਿਲਕੁਲ ਕਲੀਅਰ। ਫਿਰ ਤੁਸੀਂ ਇਹ ਕਿਉਂ ਕਿਹਾ, ਮੈਨੂੰ ਐਂ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ? ਫਿਰ ਮੈਂ ਕਿਹਾ
ਫਿਰ ਗਲਤ ਗੱਲ ਹੈਗੀ ਐ, ਫਿਰ ਗਲਤ ਗੱਲ ਹੈਗੀ ਐ।
ਆਪਣੀ ਗੱਲ ਨਹੀਂ ਹੋਈ, ਇਹਨਾਂ ਨਾਲ ਗੱਲ ਹੋਈ ਆ ਬਸ।
ਚੜਾਵਾ ਚੱਕਣਾ ਯਾਰ ਗ੍ਰੰਥੀ ਦੇ ਮੂਹਰੋਂ ਚੱਕਣਾ ਇਹ ਗਲਤ ਹੈ।
ਨਹੀਂ, ਫਿਰ ਇਹ ਤਾਂ ਪਤਾ ਕਿਵੇਂ ਮੈਂ ਤਾਂ-
ਤੁਸੀਂ ਇਹਨੂੰ ਠੀਕ ਸਮਝਦੇ ਹੋ? ਐਂ ਦੱਸੋ ਇੱਕ ਮਿੰਟ, ਤੁਸੀਂ ਆਪਦੀ ਜ਼ੁਬਾਨੀ ਦੱਸੋ। ਤੁਸੀਂ ਤਾਂ ਇਹਦਾ ਇਹ ਤਾਂ ਤੁਸੀਂ ਨੇ ਵੀ ਕਿਹਾ ਵੀ ਇਹ ਗਲਤ ਹੈ।
ਗਲਤ ਤਾਂ ਮੈਂ ਵੀ ਕਿਹਾ।
ਇਹ ਤਾਂ ਮੈਂ ਵੀ ਕਹਿੰਦਾ ਗਲਤ ਹੈ।
ਫਿਰ ਨਹੀਂ, ਜਦੋਂ ਗਲਤ ਕਹਿਤਾ ਕਿਤੋਂ ਫੇਰ ਮਹਾਂ ਜੀ ਕਮੇਟੀ ਦਾ ਫੈਸਲਾ, ਮਹਾਂ ਜੀ ਕਮੇਟੀ ਦਾ ਫੈਸਲਾ, ਉਹਦੇ ਕਰਕੇ ਬਾਬਾ ਭੀਮ ਨਹੀਂ ਕਰ ਰਿਹਾ ਹੈ, ਫਿਰ ਕੀ ਫਰਕ ਰਹਿ ਗਿਆ?
ਜਦੋਂ ਹੈ ਹੀ ਗਲਤ ਤੁਸੀਂ ਫੈਸਲਾ ਸਹੀ ਆ ਕਿ ਨਾ ਤੁਸੀਂ ਇਹ ਅਸੀਂ ਅਸੀਂ ਵੀ ਕਰਦੇ ਸੀ ਫਿਰ।
ਨਹੀਂ ਨਹੀਂ ਨਹੀਂ, ਬਿਲਕੁਲ ਦੱਸੀ ਆ।
ਫਿਰ ਇਹਨਾਂ ਨੇ ਮੈਨੂੰ ਤੁਸੀਂ ਕਰੋਗੇ ਅਸੀਂ ਚੱਕਾਂਗੇ।
ਉਹ ਇੱਕ ਮਿੰਟ ਆ।
ਉਹ ਚੱਕ ਕੇ ਗੋਲ ਚ ਪਾਤਾ, ਉਹ ਬਾਬਾ ਕਹਿੰਦਾ ਸੀ ਵੀ ਮੇਰਾ ਇਹ
ਜੇ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ, ਅਸੀਂ ਜਮੀ ਵੀ ਨਹੀਂ ਆ ਗੁਰਦੁਆਰੇ ਬੈਠੇ ਅਸੀਂ
ਚੜਾਵਾ ਤਾਂ ਅਸੀਂ ਗੋਲਕ ਚ ਪਾਵਾਂਗੇ ਚੱਕ ਕੇ।
ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਤੁਹਾਨੂੰ ਅਸੀਂ ਕਹਿ ਕੇ ਲਿਆ ਵੀ ਸਾਨੂੰ ਭਾਈ ਉਰੇ ਮੱਥਾ ਟੇਕੋ।
ਫਿਰ ਐਂ ਕਰੋ ਜੀ, ਕੱਲ ਨੂੰ ਆ ਜਾਓ, ਕੱਲ ਨੂੰ ਲੈ ਲਿਓ, ਕੱਲ ਨੂੰ ਧਰ ਲਿਓ।
ਬਾਬਾ ਜੀ, ਪਤਾ ਕੀ ਆ?
ਅਸੀਂ
ਬੰਦੇ ਸੰਗਤ ਸਾਡੇ ਆਈਏ ਤਾਂ ਹੀ ਧਰੇ ਨੇ।
ਮੈਂ ਤਾਂ ਹੀ ਕਹਿ ਰਿਹਾ ਜੀ, ਅਸੀਂ ਕੱਲ ਨੂੰ ਕਾਹਤੋਂ ਆਵਾਂਗੇ?
ਨਹੀਂ, ਕਲੀਅਰ ਕੱਟ ਗੱਲ ਹੋਈ ਆ ਬਾਬਾ ਜੀ। ਨਹੀਂ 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 ਨਹੀਂ,
ਨਹੀਂ, ਉਹੀ ਅੱਜ ਵਿਹਲੇ ਬਹਿ ਕੇ ਅੱਜ ਬਜਾਈ ਤੇ ਲਿਆ
ਬਾਈ ਕੋਈ ਵਿਹਲਾ ਨਹੀਂ ਭਾਈ ਸਾਹਿਬ, ਕੋਈ ਵਿਹਲਾ ਨਹੀਂ, ਵਿਹਲੇ ਬਹਿ ਕੇ ਬਜਾਈ ਚੱਲੋ।
ਫਾਇਦਾ ਉਹਦੇ ਦੂਸਰੇ ਲੈ
ਫਿਰ ਫਿਰ ਸੰਗਤ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ, ਫਿਰ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ।
ਸਾਨੂੰ ਦੱਸ ਦਿੰਦੇ ਵੀ ਅਸੀਂ ਤਾਂ ਭਾਈ ਚੜਾਵਾ ਚੱਕਾਂਗੇ।
ਪਤਾ ਕੀ ਆ, ਚਲੋ ਆਪਣਾ ਪਤਾ ਕੀ ਆ, ਬਹੁਤ ਮੈਂ ਇਹ ਚੀਜ਼ ਬਿਲਕੁਲ ਨਹੀਂ ਨਾ ਕਿਹੜੀ ਗੱਲ ਹੋਈ ਆ ਆਪਾਂ ਮੈਂ ਤੈਨੂੰ ਦੱਸ ਦੇਣਾ।
ਗੱਲ ਹੁਣ ਇਹਨਾਂ ਦਾ ਗੱਲ ਕਰਕੇ ਇਹਨੇ ਕਲੀਅਰ ਗੱਲ ਕਰਕੇ ਇਹਨੇ ਹੋਰ
ਕੋਈ ਗੱਲ ਨਹੀਂ ਸਾਹਿਬ, ਤੁਹਾਡੀ ਤੁਹਾਡੀ ਗੱਲ ਚਲੋ ਅਸੀਂ ਮੰਨਦੇ ਆਂ ਹਨਾ, ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ ਗੱਲ।
ਨਹੀਂ ਨਹੀਂ, ਹਾਂ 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 ਹਾਂ, ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ।
ਤੁਹਾਨੂੰ ਇੱਕੀ ਸੌ ਕਰਿਆ ਮਿਲਦਾ, ਮਿਲਿਆ ਲਓ ਬਸ।
ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਦੀ ਨਾ ਵੀ ਬਾਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ।
ਸੋ ਕਿੰਨਾ ਕੁ
ਲੈ, ਬੋਲਦੇ ਤੁਸੀਂ, ਤੁਸੀਂ ਕਿਉਂ ਬੋਲਦੇ ਹੋ?
ਫਿਰ ਤੂੰ ਕਿਉਂ ਆ ਬਾਈ?
ਬੋਲਦਾ ਕਿਉਂ ਆ ਬੰਦਾ? ਬੋਲਦਾ ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ, ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਦਾਵਾ ਹੈ।
ਲੈ ਦੱਸੋ ਹਾਂ, ਨਹੀਂ ਨਹੀਂ
ਕੋਈ ਤੁਸੀਂ ਬਹਿ ਕੇ ਗੱਲ ਕਰੋ, ਆਹ ਬੰਦਾ ਗੱਲ ਕਰ
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਟੀਆਂ ਦੇ।
ਆ ਕੀ ਜਲੂਸ ਕਾਹਦਾ ਕੱਢੇਗਾ ਤੂੰ? ਗੁਰੂ ਗ੍ਰੰਥ ਕਰਕੇ ਗੁਰੂ ਘਰ ਚ ਬੈਠਾ ਤੈਨੂੰ ਬੰਦਾ
ਜਲੂਸ ਹੀ ਹੈ, ਜਲੂਸ ਹੀ ਹੈ, ਤਾਂ ਹੀ ਨਿਕਲੂ। ਮੇਰੇ ਪੈ- ਸਾਡੇ ਪੈਸੇ ਪੈਸੇ ਨਹੀਂ ਫੋਨ ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਟੀਆਂ ਦਾ।
ਹੱਥ ਲਾਵਾਂ। ਇੱਕ ਮਿੰਟ ਯਾਰ, ਤੂੰ ਕਿਵੇਂ ਕਹਿ ਸਕਦਾ ਬੰਦਾ ਬਣਾਉਣਾ? ਤੂੰ ਉਹ ਤੇਰੇ ਨਾਲ ਚੰਗਾ ਬੰਦਾ ਹੈ, ਤੈਨੂੰ ਅਗਲਾ ਕੀ ਹੈ, ਗੁਰੂ ਘਰ ਬੈਠਾ ਮੈਂ ਕੇਸਰ
ਬਾਬਾ, ਓ ਬਾਬਾ ਜੀ,
ਪੈਸੇ ਦੇ ਜੇ ਵੀ-
ਅਸੀਂ ਤਾਂ ਯਾਰ ਇਹੋ ਜਿਹਾ ਹੂ ਹੋ ਜੂ, ਪਰ ਤੂੰ ਆ ਕੀ ਕਹਿਣਾ ਬੰਦਾ
ਪੈਸੇ ਉਦੋਂ ਮਿਲਣਗੇ।
ਕੋਈ ਗੱਲ ਨਹੀਂ ਬਾਬਾ ਜੀ, ਬਾਬਾ ਜੀ ਇੱਕ ਮਿੰਟ, ਹੈਲੋ।
ਕੌਣ ਆ ਬੰਦਾ ਓਏ ਆਪ ਹੀ ਬੰਦਾ ਬਣ ਜਾ। ਬੋਲਦਾ ਕਿਵੇਂ ਤੂੰ ਫਿਰ? ਤੂੰ ਕਹਿੰਦਾ ਉਹਨੂੰ ਬੰਦਾ
ਨਹੀਂ
ਵੀਡੀਓ ਤੇ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿਣੇ ਹੋ, ਤੁਸੀਂ ਕਹਿਣੇ ਹੋ। ਫਿਰ ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ ਤੇਰੇ ਤੇਰੇ ਵਰਗੇ ਬਹੁਤ ਦੇਖੇ ਨੇ।
ਉਹ ਕੀ ਗੱਲ ਆ? ਤੂੰ ਇਹਦਾ ਬਾਬਾ, ਤੂੰ ਇਹਦਾ ਬਾਬਾ ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ ਕੇ। ਅਸੀਂ ਇੱਕ ਮਿੰਟ ਆਪਾਂ ਉਹੀ
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ।
ਕਿਉਂ ਕਾ ਭਾਗਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ ਕੋਈ ਬਿਨਾਂ ਮਤਲਬ ਤੋਂ ਫਿਰ ਟਕਾਈ ਨਾ ਗੱਲ ਕਰੋ ਤੁਸੀਂ, ਐਂ ਕਿਉਂ ਕਰਦੇ ਹੋ?
ਗੱਲ ਕੀ ਹੋਈ ਹੈ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ? ਫਿਰ ਕਰਤਾ ਲਈ।
ਇੱਕ ਮਿੰਟ, ਲਿਆ ਲਿਆ ਚੱਕ ਕੇ ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਮ ਹੈ।
ਸ਼ਾਂਤੀ ਨਾਲ ਗੱਲ ਕਰੋ ਬਾਬਾ, ਸ਼ਾ- ਸ਼ਾਂਤੀ ਨਾਲ ਗੱਲ ਕਰੋ, ਟਕਾਈ ਨਾਲ।
ਕੋਈ ਗੱਲ ਨਹੀਂ, ਚੱਕ ਕੇ ਹਾਰਮੋਨੀਅਮ ਕੱਢ ਲੈ ਲੈ ਕਿੰਨੇ ਕੁ
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਐ, ਮੈਨੂੰ ਕੀ ਚੱਕਰ ਐ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ। ਆਹ ਦੇਖ ਲਓ ਜੀ, ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਹਾਲ। ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਾਰਮੋਨੀਅਮ ਤੇ, ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ, ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਹੈ। ਦੇਖ ਲਓ, ਹੁਣ ਮੈਂ ਹਾਰਮੋਨੀਅਮ ਚੋਂ ਪੈਸੇ ਕੱਢਦਾ, ਕਹਿੰਦੇ ਇਸ ਤਾਂ ਪੈਸੇ ਹੀ ਨਹੀਂ ਦਿੰਦੇ ਹੈਗੇ। ਦੇਖ ਲਓ ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ। ਇੱਕ ਮਿੰਟ ਜੀ, ਇੱਕ ਮਿੰਟ, ਦਿਖਾਉਣਾ ਤੁਹਾਨੂੰ ਸਾਰਾ ਕੁਝ। ਆਹ ਦੇਖ ਲਓ ਜੀ, ਹਾਰਮੋਨੀਅਮ ਹੈ। ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ, ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਗੁਰੂ ਘਰ ਦੇ ਗੋਲਕ ਚ ਪਾਓ। ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ। ਤੇ ਹੁਣ ਦੇਖਦੇ ਆਂ।
ਕਿਉਂ ਰੌਲਾ ਪਾਉਣਾ? ਨਾਲ ਕੀ ਕਾਹਦੇ ਲਈ ਰੌਲਾ ਪਾਇਆ ਤੁਸੀਂ? ਕਹਾ ਚੱਕੋ, ਮੱਥੇ ਨਾ ਮਾਰੋ।
ਆ ਦੇਖ ਲਓ,
ਪਤਾ ਨਹੀਂ ਕੀ ਹੋਊਗਾ।
ਗੁਰੂ ਘਰ ਕੀਰਤਨ ਵਾਲਿਆਂ ਦੇ ਭੇ- ਭੇਟਾਂ ਨੂੰ ਐ ਮੰਨਣ ਲੱਗੇ ਨੇ। ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ।
ਤੁਹਾਨੂੰ ਕੀ ਕਹਿੰਦੇ ਵੀਡੀਓ ਤੇ?
ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ। ਆ ਲੈ ਚੱਕ ਲਓ, ਆ ਦੇਖ ਲਓ।
ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ, ਆ ਲਓ।
ਲੈ ਲਓ ਪੈਸੇ, ਲੈ ਲਓ।
ਪੰਜ ਸੌ ਰੁਪਿਆ।
ਢੇਰੀ ਲੱਗਦੀ ਆ ਤੁਹਾਨੂੰ। ਆ ਦੇਖ ਲਓ, ਇੱਕ ਤਾਂ ਆ ਕਮੇਟੀ 'ਚ ਬੰਦਾ, ਇੱਕ ਕਮੇਟੀ 'ਚ ਬੰਦਾ ਹੈਗਾ, ਆਓ ਖੜਾ, ਦੇਖ ਲਓ।
ਕੀ ਕਹਿਣਾ ਦੱਸ?
ਹਾਂ।
ਦੱਸ ਕੀ
ਕੀ ਕਹਿਣਾ, ਕੀ ਚਾਹੀਦਾ ਹੈ, ਦੱਸ ਕੀ ਚਾਹੀਦਾ ਹੈ? ਓਏ ਯਾਰ ਤੂੰ ਮੇਰੀ ਗੱਲ ਸੁਣ, ਓਏ ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ ਬਈ। ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ।
ਪਲੀਜ਼ ਰਿਕਵੈਸਟ ਰਿਕਵੈਸਟ ਮੇਰੀ।
ਤੂੰ ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ? ਵੀਡੀਓ ਤਾਂ ਹੀ ਬਣੂਗੀ।